ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਤੁਹਾਡਾ Brar Cattle Farm ਤੇ ਸਵਾਗਤ ਕੀਤਾ ਜਾਂਦਾ ਜੀ। ਜੇ ਕਿਸੇ ਵੀਰ ਨੇ ਆਪਣੇ ਤੋਂ ਵੀਡੀਓ ਬਣਾਉਣੀ ਹੋਵੇ ਤਾਂ ਆਪਣੇ ਨਾਲ ਜ਼ਰੂਰ ਕੰਟੈਕਟ ਕਰੋ। ਆਪਣਾ ਫੋਨ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਅਠਾਰਾਂ ਅਠਾਈ ਪੰਜ ਸੌ ਇੱਕੀ ਵੀਰੇ ਆਪਣਾ ਫੋਨ ਨੰਬਰ ਆ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਵੀਰੇ ਇੱਕ ਨਗ ਨੀਲੀ ਰਾਵੀ ਦੀ ਕੱਟੀ, ਤੇ ਬਾਕੀ ਡਿਟੇਲ ਆਪਾਂ ਬਾਈ ਰਾਣੇ ਤੋਂ ਪੁੱਛਦੇ ਹਾਂ। ਆਜੋ ਬਾਈ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਪਿੰਡ ਕਿੱਥੇ ਆ, ਕਿਹੜਾ ਵੀਰੇ ਆਪਣਾ?
ਪਿੰਡ ਬਰਗਾੜੀ ਜੀ, ਫਰੀਦਕੋਟ ਜੀ, ਜੈਤੋ ਜੀ।
ਤੇ ਜ਼ਿਲ੍ਹਾ ਕਿਹੜਾ ਪੈ ਜਾਂਦਾ ਵੀਰੇ? ਤੇ ਤਹਿਸੀਲ ਬਾਈ ਇਹਨੂੰ? ਤਹਿਸੀਲ ਜੈਤੋ ਪੈ ਜਾਂਦੀ ਹੈ ਵੀਰੇ, ਜ਼ਿਲ੍ਹਾ ਫਰੀਦਕੋਟ ਪੈ ਜਾਂਦਾ। ਹਾਂਜੀ, ਦੱਸੋ ਜਾਨਵਰ ਦੀ ਡਿਟੇਲ ਦੱਸ ਦਿਓ ਜੀ।
ਜਾਨਵਰ ਡੇਢ ਸਾਲ ਦੀ ਕੱਟੀ ਹੈ ਜੀ ਇਹ, ਨੀਲੀ ਰਾਵੀ ਮੈਂ ਜੀ।
ਡੇਢ ਸਾਲ ਦੀ, ਠੀਕ ਹੋ ਜੀ।
ਮੈਂ ਬਹੁਤ ਚੰਗੀ ਸੀ ਮਾਂ ਜੀ।
ਤੇ ਇਹਦੀ ਮਾਂ ਦਾ ਰਿਕਾਰਡ ਪਤਾ ਵੀ ਦੁੱਧ ਦਾ ਕਿੰਨਾ ਸੀ?
ਹਾਂ, ਮਾਂ ਦਾ ਸੀਗਾ ਅਠਾਰਾਂ ਕੁ ਲੀਟਰ ਕੱਢਿਆ ਜੀ।
ਅਠਾਰਾਂ ਲੀਟਰ, ਠੀਕ ਹੋ ਜੀ। ਤੇ ਦੰਦੋਂ ਕਿਵੇਂ ਆ ਬਾਈ ਇਹ?
ਦੰਦੋਂ ਖੀਰੀ ਹੈ ਜੀ।
ਦੰਦੋਂ ਖੀਰੀ ਆ ਹਜੇ।
ਹਾਂਜੀ।
ਤੁਸੀਂ ਦੇਖ ਸਕਦੇ ਹੋ ਵੀਰੇ, ਇਹਦੀ ਕੁਆਲਿਟੀ ਦੇਖ ਸਕਦੇ ਹੋ, ਮੂੰਹ ਮੱਥੇ ਦੀ ਦੇਖ ਸਕਦੇ ਹੋ, ਬਹੁਤ ਚੰਗੀ ਆ। ਪੈਰਾਂ ਦੀ ਵੇਖ ਸਕਦੇ ਹੋ ਵੀਰੇ, ਥੱਲੋਂ ਵੀ ਚਿੱਟੀ ਆ। ਮਾੜੀ ਤੋਰ ਕੇ ਵਿਖਾ ਦਿਓ ਬਾਈ ਜੀ।
ਆਇਓ ਤੇ
ਦੇਖ ਸਕਦੇ ਹੋ ਵੀਰੇ, ਬਹੁਤ ਵਧੀਆ ਕੱਟੀ। ਆਇਓ ਬਾਈ ਜੀ। ਥੋੜ੍ਹਾ ਪਸ਼ੂ ਬਾਈ ਡਰ ਜਾਂਦਾ ਕੈਮਰੇ ਨੂੰ ਵੇਖ ਕੇ। ਜੇ ਕਿਸੇ ਵੀਰ ਨੂੰ ਇਹ ਕੱਟੀ ਚਾਹੀਦੀ ਹੈ ਤਾਂ ਬਾਈ ਇੱਥੇ ਆਓ, ਪਰਖੋ, ਫਿਰ ਲੈ ਕੇ ਜਾਓ। ਥਣ ਵੀ ਵਿਖਾਉਣ ਦੀ ਕੋਸ਼ਿਸ਼ ਕਰਦੇ ਬਾਈ ਤੁਹਾਨੂੰ, ਵਧੀਆ ਥਣ ਆ ਬਾਈ। ਬਾਕੀ ਤੁਸੀਂ ਬਾਈ ਮੂੰਹ ਮੱਥਾ ਦੇਖ ਹੀ ਸਕਦੇ ਹੋ, ਬਹੁਤ ਚੰਗੀ ਨਸਲ ਆ। ਜੇ ਕਿਸੇ ਵੀਰ ਨੇ ਘਰੇ ਰੱਖਣੀ ਹੋਵੇ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ। ਬਾਈ ਜੀ ਕੀ ਮੁੱਲ ਕਰਦੇ ਆਪਾਂ ਜੀ ਇਹਦਾ?
ਮੁੱਲ ਇਹਦਾ ਪੱਚੀ ਹਜ਼ਾਰ ਰੁਪਇਆ ਕਰਦੇ ਹਾਂ।
ਮੁੱਲ ਇਹਦਾ ਪੱਚੀ ਹਜ਼ਾਰ ਰੁਪਇਆ ਕਰਦੇ, ਮਾਣ ਕੀਤਾ ਜਾਊਗਾ ਜੀ?
ਕੀਤਾ ਜਾਊਗਾ ਜੀ, ਕੋਈ ਗੱਲ ਨਹੀਂ ਜੀ।
ਠੀਕ ਹੋ ਜੀ। ਤੇ ਆਪਣਾ ਫੋਨ ਨੰਬਰ ਬੋਲ ਦਿਓ ਜੀ।
ਫੋਨ ਨੰਬਰ ਸਤੱਤਰ ਇੱਕ ਛਿਹੱਤਰ ਬਾਨਵੇਂ ਦੋ ਸੌ ਉਣੰਜਾ ਜੀ।
ਠੀਕ ਹੋ ਜੀ, ਇੱਕ ਵਾਰ ਫੇਰ ਬੋਲ ਦਿਓ ਜੀ।
ਸਤੱਤਰ ਇੱਕ ਛਿਹੱਤਰ ਬਾਨਵੇਂ ਦੋ ਸੌ ਉਣੰਜਾ ਜੀ।
ਜੇ ਕਿਸੇ ਵੀਰ ਨੂੰ ਕੱਟੀ ਚਾਹੀਦੀ ਹੋਵੇ ਤਾਂ ਬਾਈ ਨਾਲ ਜ਼ਰੂਰ ਕੰਟੈਕਟ ਕਰੋ ਤੇ Brar Cattle Farm ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ। Thank you ਬਾਈ ਜੀ।